ਨਾਨੀ ਨੇ ਬ- ਪੀਪਣੀਆਂ ਭੇਜੀਆਂ ਤੁਹਾਨੂੰ। ਹੈਗੇ ਆ ਇੱਕ ਇੱਕ ਦੀ ਹੋਰ ਪੀਪਣੀ ਵੀ, ਇਹਦੀ ਵੀ ਪੀਪਣੀ ਆ।
Thank you ਨਾਨੀ। ਮੰਮਾ, ਮੇਰੇ ਅੱਖਾਂ 'ਚ ਪੈ ਗਿਆ।
ਹੂੰ। ਕੀ?
ਇਹ ਬਾਜਾ ਦਾ।
ਜਿਹੜੀ ਆ ਤੂੰ ਖਲਾਰਾ ਦੇਖ ਕਿਵੇਂ ਪਾਇਆ ਤਾਰੇ ਲੈ। ਐਂ ਦੇਖ ਮੰਨਾ ਪੈਸੇ ਜੋੜਦਾ। ਤੂੰ ਜੋੜਦਾ ਹੁੰਨਾ?
ਨਹੀਂ।
ਹਾਂ, ਤੂੰ ਕੀ ਕਰਦਾ?
ਇਹ ਤਾਂ ਇਹ ਜੋੜਦਾ ਨਹੀਂ, ਸਪੈਂਡ ਕਰਦਾ।
ਆ ਲਾ ਹੈ ਓਏ, ਹੈ ਹੈ ਤੂੰ ਤੂੰ ਮੰਨੇ ਦੀ ਰੋਟੀ ਖਾ ਗਿਆ ਸੀ ਓਏ?
ਹਾਂ।
ਕਦੋਂ?
ਦੋ ਪਾਛੋ।
ਪਾਛੋਂ? ਆ ਦੇਖ ਲੈ ਤੂੰ ਕਿਵੇਂ ਖਲਾਰਾ ਪਾਤਾ ਸਾਰੇ ਕਮਰੇ 'ਚ ਓਏ।
ਹਾਂ, ਦੋ। ਹਾਂ।
ਖਲਾਰਾ ਪਾਤਾ ਸਾਰੇ ਕਮਰੇ 'ਚ ਲੈ।
ਮਾਮਾ, ਆਹ ਕਿਵੇਂ ਲੱਗਦਾ?
ਐ ਜਮਾ ਬਹੁਤ ਸੋਹਣਾ ਲੱਗਦਾ ਮੰਨੇ। ਤੇਰੇ ਕੱਪੜੇ ਤਾਰੇ ਦੇ ਆਏ, ਤਾਰੇ ਦੇ ਕੱਪੜੇ ਤੇਰੇ ਨਹੀਂ ਆਉਂਦੇ ਹਨਾ? ਹਨਾ? ਉਹ ਨਿਕਲਿਆ ਹੁਣ।
ਮੈਂ ਨਿਕਲੂੰਗਾ।
ਓਏ ਆ ਜਾ।
ਮਾਰੇ ਦੇ ਪੈਰ।
ਉਹ ਲੋ, ਉਹ ਲੋ, ਉਹ ਲੋ, ਉਹ ਤੇਰੀ ਮੋਟੂ ਦੀ। ਚਾ ਓਏ ਆ, ਉਹ ਬਾਹਰ ਟੁੱਟ ਜੂ।
ਇਹ ਸਾਰੇ ਕਬੜ ਦੇ ਦੇਖ ਦੇਣੀ ਆ।
ਖੜ ਜਾ, ਖੜ ਜਾ, ਫਿਰ ਇਹਨੂੰ ਮੈਂ ਕੱਢਦਾ ਬਾਹਰ ਡੈਡ। ਆ ਜਾ, ਉਹ ਸਾਰੇ।
ਮੈਂ ਕੱਟ ਦੂੰਗਾ।
ਹਾਂ।
ਮੈਂ ਕੱਟ ਦੂੰਗਾ। ਕੱਟ ਦੂੰਗਾ ਪਾਗਲ।
ਆ ਜਾ ਹੁਣ।
ਨਹੀਂ ਦੂੰਗਾ।
ਓਏ ਪੈਚ ਦੇ ਲਾਲ ਅੱਖਾਂ ਵਾਲਾ ਭਾਈ ਬੈਠਾ।
ਮੈਂ ਨਾਲ ਅੱਖਾਂ ਨੇ।
ਹਾਂ।
ਬਾਏ।
ਉਹ ਹੱਥ ਵਿੱਚ ਆਜੂ, ਹੱਥ ਵਿੱਚ ਆਜੂ ਮੰਨੇ ਉਹਦਾ। ਓਏ ਆ ਜਾ ਹੁਣ।
ਮੈਂ ਆਉਂਗਾ।
ਚੰਗਾ।
ਓਏ ਦੋ।
ਹੁਣ ਅੱਜ ਤਾਂ ਧੁੱਪ ਨਿਕਲੀ ਵੀ ਆ ਓਏ।
ਹਾਂ।
ਧੁੱਪ ਨਿਕਲੀ ਵੀ ਅੱਜ ਤਾਂ।
ਮੈਨੂੰ ਵੀ ਫਲਾਈਂਗ ਕਰਕੇ ਮੇਰੇ ਸਪੇਅਰ ਟਾਈਮ ਵਿੱਚ ਮੈਂ ਥੱਲੇ ਜਾ ਕੇ ਆਪਦੇ ਬਬਲ ਬਾਹਰ ਬ- ਬੁਲਾਉਂਦਾ।
ਹੂੰ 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 ਆ ਵਜਾਈ। ਆ ਲੈ, ਤੂੰ ਵਜਾ ਕੇ ਦਿਖਾ ਹੁਣ।
ਨੇ।
ਆ ਲੈ।
ਨਹੀਂ ਨਹੀਂ ਨਹੀਂ। ਤੈਨੂੰ ਪਤਾ ਵੀ ਮੈਂ ਹਾਂ ਕਿ ਮੈਨੂੰ ਕਿੱਥੇ ਮਿਲੀ ਸੀਗੀ?
ਹੂੰ।
ਬੇਬੇ ਦੇ ਬੈੱਡ ਦੇ ਥੱਲੇ।
ਆ ਲੈ। ਬਸ ਉਹ ਚੱਲ ਆ ਜਾ, ਬਾਹਰ ਚੱਲ ਗਏ, ਥੱਲੇ ਨਹਾਈਏ ਆ ਜਾ।
ਕਿਉਂ?
ਹੋਰ ਕੀ ਆ? ਉਹਦੇ ਓਏ ਐਪਲ ਲੱਗ ਗਏ ਓਏ ਉਹਦੇ।
ਅਹ ਮਾਮਾ।
ਹਾਂ, ਓਏ ਉਹਦੇ ਜਹਾਜ਼ ਜਾਂਦਾ ਓਏ।
ਹਾਂ ਤੇ ਉਹਦੇ ਵਿੱਚ ਸਾਰੇ ਲਾਲ ਅੱਖਾਂ ਵਾਲੇ ਬਾਬਾ ਬਾਬੇ ਬੈਠੇ ਨੇ।
ਉਹਦੇ ਜਹਾਜ਼ ਜਾਂਦਾ। ਹਾਂ, ਸਹੀ ਗੱਲ ਆ, ਫੇਰ ਹੀ ਨਾ।
ਮਾਮਾ, ਆ ਦੇਖ, ਜਦੋਂ ਮੈਂ ਇਹਨੂੰ ਇੱਥੇ ਰੱਖੂੰਗਾ, ਆ ਦੇਖ।
ਹਾਂ। ਹੂੰ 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 ਕੀ ਬਣ? ਅਰੇ ਟਾਇਰ ਥੱਲੇ ਨੂੰ ਖੁੱਲ ਗਏ।
ਹਾਂ, ਫਿਰ
ਕਿਸ਼ਤੀ ਸ਼ਿਪ ਬਣ ਜਾਂਦੀ ਹੈ ਥੱਲੇ ਰੱਖ ਕੇ।
ਹਾਂ। ਲੋਟ
ਹੂੰ ਤੂੰ ਆ ਜਾ ਹੁਣ, ਟੈਚੀ ਦੀ ਨਾ ਗਰਦ ਕੱਢਦੀ ਮੋਟੂਆ।
ਮਲੋਟ। ਮਾਮਾ, ਤੈਨੂੰ ਪਤਾ ਇੱਕ, ਇੱਕ ਦਿਨ ਤਾ- ਤਾਰੇ ਨੇ ਉਹ ਜਿਹੜਾ ਸਾਡੇ ਕਰਟਨ ਨਹੀਂ ਹੈਗੇ ਥੱਲੇ, ਇਹਨੇ ਝੂਠ ਬੋਲ ਕੇ ਉਹਨਾਂ ਨੂੰ ਐਕਨ ਕਰਤਾ।
ਹੂੰ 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 ਹੈ ਓਏ।
ਉਹ ਪਹਿਲਾਂ
ਹਾਂ
ਹਾਂ ਹਾਂ, ਵਿੰਗੇ ਕਰਤੇ, ਵਿੰਗੇ ਕਰਤੇ ਓਏ
ਸਟ੍ਰੇਟ ਸੀਗੇ, ਹੁਣ ਬਿੰਗਾ ਬਿੰਗੇ ਕਰਤੇ।
ਹਮ ਪੰਗੇ ਵੀ ਕਰਦੇ।
ਤੇਰੀ।
ਤੇ ਡੈਡੀ ਨੇ ਮੈਨੂੰ ਉੱਥੇ ਪ੍ਰਿੰਟਰ ਲੈ ਕੇ ਦਿੱਤਾ, ਪਰ ਇਹ ਚੱਲ
ਉਹ ਬਾਜੀ ਬਾ, ਉਹ ਤੇਰਾ ਲੈਪਟਾਪ ਕਿੱਥੇ ਆ?
ਹਾਂ
ਤਾਰੇ ਨੇ ਪਾਣੀ ਉੱਪਰ ਪਾ ਕੇ ਅਹ, ਤੋੜਤਾ।
ਖਰਾਬ ਕਰਤਾ, ਚੱਲਦਾ ਨਹੀਂ ਹੁਣ।
ਹਾਂ ਨੇ ਔਨ ਹੋ ਜਾਂਦਾ, ਪਰ ਜਿਹੜਾ ਇਹਦਾ ਇੰਕ ਹੁੰਦਾ ਇਹ ਰਨ ਆਊਟ ਹੋ ਗਿਆ।
ਹੂੰ ਅੱਛਾ, ਮੁੱਕ ਗਿਆ
ਹਮ ਮੁੱਕੇ ਗਏ ਹੁਣ ਉਹ।
ਹੁਣ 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 ਅਸੀਂ ਅਹ, ਦੂਸਰਾ ਇੰਕ ਲੈਣਾ।
ਹੈਂ? ਅੱਛਾ ਓਏ, ਆ ਜਾ ਹੁਣ, ਰੋਟੀ ਖਾਈਏ ਥੱਲੇ।
ਕਿਆ? ਕਿੱਥੇ? ਮੈਂ ਤੈਨੂੰ ਥੱਪੜ ਮਾਰੂੰਗਾ।
ਕੀ ਕਹਿਣਾ? ਉਹ ਆ ਗਿਆ ਲਾਲ ਅੱਖਾਂ ਵਾਲਾ। ਹੋਰ ਵਜਾ, ਹੋਰ ਵਜਾ। ਉਹ ਆਉਂਦਾ ਉੱਡਿਆ, ਉਹ ਆਉਂਦਾ ਹਨਾ ਮੰਨੇ। ਹੋਰ ਦੇਖ ਕੇ ਤੈਨੂੰ, ਉਹ ਤੇ ਉੱਡਿਆ ਆਉਂਦਾ। ਹੋਰ ਵਜਾ ਇਹਨੂੰ, ਇਹਨੂੰ ਫੜੂ ਆ ਕੇ ਹੁਣ ਉਹ ਦੇਖੀ ਚੱਲ ਆਪਾਂ ਨੂੰ ਕੀ। ਉਹ ਆਉਂਦਾ, ਵਜਾ ਹੋਰ ਵਜਾ, ਵਜਾ ਹੁਣ।
ਨਾ
ਉਹ ਆ ਗਿਆ ਓਏ।
ਮਾਮਾ, ਮੈਂ ਤੈਨੂੰ ਕੁਝ ਦਿਖਾਵਾਂ?
ਹਾਂ ਹਾਂ, ਇਹ ਖੋਲ ਦੇਣੀ ਸੀ ਤੈਨੇ ਅੱਜ ਅੱਜ।
ਅਰੇ
ਆਹ ਦੇ ਮੰਨੇ ਦੀ, ਮੰਨੇ ਦੀ ਆਹ ਦੇ ਓਏ। ਇਹ ਪੋਕ, ਇਹ ਕੀ ਆ ਮੰਨੇ?
Money box.
ਐ ਦੇਖ ਮੰਨਾ ਪੈਸੇ ਜੋੜਦਾ। ਤੂੰ ਜੋੜਦਾ ਹੁੰਨਾ?
ਨਹੀਂ,
ਹਾਂ, ਤੂੰ ਕੀ ਕਰਦਾ?
ਇਹ ਤਾਂ ਇਹ ਜੋੜਦਾ ਨਹੀਂ, ਸਪੈਂਡ ਕਰਦਾ।
ਆ ਲਾ ਹੈ ਓਏ, ਹੈ ਹੈ
ਮਾਮਾ, ਆ ਇਹਦੇ ਵਿੱਚ ਬਿਸਕਿਟ ਹੁੰਦੇ ਸੀਗੇ ਜਦੋਂ ਮੰਮੀ ਨੇ ਲਏ ਸੀਗੇ।
ਹਾਂ। ਅੱਛਾ।
ਮੈਂ
ਤਾਰੇ ਨੂੰ ਤਾਰੇ ਨੂੰ ਵੀ ਇੱਕ ਮਿਲਿਆ ਸੀਗਾ, ਪਰ ਇਹਨੇ ਗੁੰਮ ਕਰਤਾ।
ਹੂੰ ਹੈ ਓਏ, ਗੁੰਮ ਕਰਤਾ?
ਹਾਂ ਹਾਂ, ਗੁੰਮੇ ਵੀ ਕਰਦਾ।
ਕਿੱਥੇ ਗੁੰਮ ਕਰਤਾ ਤੂੰ?
ਉੱਥੇ।
ਕਿੱਥੇ?
ਹਾਂ, ਇੱਥੇ ਗੁੰਮ ਕਰਦਾ ਸੀਗਾ।
ਹਾਂ, ਉਹ ਤੇਰੀ ਆ, ਤੂੰ ਖਲਾਰਾ ਦੇਖ ਕਿਵੇਂ ਪਾਇਆ ਤਾਰੇ ਲੈ।
ਕਿਆ ਆ
ਹੈਂ, ਤੂੰ ਮੇਰਾ ਸਾਰਾ ਰੂਮ ਖਰਾਬ ਕਰਤਾ ਲੈ।
ਕਿਹੜਾ?
ਮੇਰਾ ਲੈ, ਹੋਰ ਕੀ ਆ ਮੇਰਾ ਹੁਣ ਹੁਣ ਤਾਂ ਮੇਰਾ ਵਾ।
ਤੇਰਾ? ਮੈਂ ਮੰਨੇ ਦਾ ਸੀਗਾ। ਹਾਂ,
ਹਾਂ, ਹੁਣ ਮਾਮੇ ਦਾ ਆ,
ਹੂੰ ਤੂੰ ਮੇਰੇ ਨਾਲ ਪਾਏਗਾ ਅੱਜ?
ਮਾਮੇ ਨਾਲ ਪੀਊਂਗਾ।
ਹਾਂ, ਮੰਨਾ ਪਊ ਮੇਰੇ ਨਾਲ ਤਾਂ। ਤੂੰ ਪਾਏਗਾ?
ਮੈਂ ਤੋੜੂੰਗਾ।
ਨਹੀਂ, ਲੈ ਮੈਂ ਵਜਾ ਕੇ ਦੇਖਾਂ।
ਮਾਮਾ
ਮੈਂ
ਰੱਖ, ਉਹ ਲਾਲ ਅੱਖਾਂ ਵਾਲਾ ਆਊ।
ਹਾਂ
ਮਾਮਾ ਮਾਮਾ, ਤੈਨੂੰ ਪਤਾ ਜਦੋਂ ਜਦੋਂ ਤੁਸੀਂ ਐਮਰਜੈਂਸੀ ਲਈ ਆ, ਇਹ ਜੇ ਜੇ ਤੁਹਾਡੀ ਗੱਡੀ ਸਿੰਕ ਹੋ ਜਾਂਦੀ ਆ ਪਾਣੀ ਵਿੱਚ, ਇਹ ਪੈਨ ਯੂਜ਼ ਕਰਨਾ।
ਹੂੰ ਹਾਂ ਹੂੰ ਹੂੰ ਹੂੰ
ਇਹ ਨਾਰਮਲ ਰਾਈਟਿੰਗ ਵਾਲਾ ਪੈਨ ਨਹੀਂ ਹੈਗਾ, ਇਹ ਐਮਰਜੈਂਸੀ ਪੈਨ ਆ।
ਅੱਛਾ ਅੱਛਾ
ਆ ਲੈ, ਮੈਂ ਤੁਹਾਨੂੰ ਦਿਖਾਉਂਦਾ।
ਹਾਂ, ਉਹ ਸੀਗਾ ਮੇਰਾ।
ਹੈਂ?
ਆ ਤੇਰਾ ਲੂਮ ਹੋ ਗਿਆ।
ਹਾਂ,
ਮੰਨੇ ਦਾ ਕਿੱਧਰ ਗਿਆ ਲੂਮ?
ਆ ਲੈ, ਆ ਲੈ ਮਾਮਾ,
ਮੰਨੇ ਦਾ ਉੱਪਰ ਗਿਆ ਰੂਮ। ਅੱਛਾ, ਇਹ ਠੀਕ ਆ। ਓਕੇ ਓਕੇ ਓਕੇ, ਠੀਕ।
ਇੱਕ
ਮੈਂ ਵੀ ਕਰੂੰਗਾ।
ਉੱਥੇ ਉੱਪਰ ਰੱਖ ਦੇ।
ਉੱਪਰ ਰੱਖ ਦਿੰਦੇ, ਰੱਖ ਦਿੰਦੇ।
ਹਾਂ,
ਚੱਕ ਤੋੜੀ ਉਹਦੇ ਚੁੱਟੜ ਕੁੱਟ ਓਏ,
ਪਾਗਲ।
ਉਹਦੇ ਚੁੱਟੜ ਕੁੱਟਣੇ ਪੈਣੇ ਆ।
ਆਪਾਂ ਥੱਲੇ ਚੱਲੀ।
ਚੱਲਦੇ ਆ, ਮੈਂ ਨਹਾ ਕੇ ਆ ਗਿਆ ਥੱਲੇ। ਓਏ ਆ ਕੀ ਕਰਨ ਲੱਗ ਗਿਆ?
ਨਹੀਂ ਟੁੱਟ।
ਹੈਂ?
ਨਹੀਂ ਟੁੱਟਾ ਟੁੱਟੇਗਾ।
ਇੱਕ ਨਾਨੀ ਨੇ ਵੀ ਬਾਜਾ ਆ। ਟੈਚੀ ਖੋਲ, ਟੈਚੀ ਖੋਲ, ਉਹ ਕੱਪੜੇ ਚੱਕ। ਇੱਥੇ ਬਾਜੇ ਪਏ ਸੀ ਦੋ, ਇੱਕ ਤੈਨੂੰ ਦਿੱਤਾ ਨਾਨੀ ਨੇ ਲੈ ਕੇ।
ਕਿਹਦੇ?
ਉਹ ਹਾਂ।
ਹੈਗੇ ਆ ਇੱਕ, ਇੱਕ ਦੀ ਹੋਰ ਪੀਪਣੀ ਵੀ, ਇਹਦੀ ਵੀ ਪੀਪਣੀ ਆ, ਇਹਦੀ ਵੀ ਇਹਦੇ ਵਿੱਚ ਆ। ਮੰਨੇ ਲੱਭ
ਨਹੀਂ ਨਹੀਂ
ਆ ਦੇ, ਆ ਦੇ, ਆ ਉੱਤੇ, ਇਹਦੇ ਉੱਤੇ ਲਾ। ਉਰੇ ਆ, ਉਹ ਫੜਾ, ਆ ਫੜਾ ਉਹਦਾ। ਇਹ ਨਾਨੀ ਨੇ ਭੇਜੀ ਆ ਓਏ,
ਨਹੀਂ ਨਹੀਂ ਲਾਣਾ।
ਨਾਨੀ ਨੇ ਦੇ ਤੇ।
ਮੈਨੂੰ ਵਾਲਾ।
ਓਏ ਇੱਕ ਹੀ ਆ ਇੱਕ। ਉਹ ਬਸ ਬਸ ਸਾਲੇ, ਥੱਲੇ ਗਾਲਾਂ ਪੈਣਗੀਆਂ ਆਪਣੇ। ਹੌਲੀ ਹੌਲੀ ਵਜਾਓ, ਉਹ ਉਹ ਹੌਲੀ ਵਜਾਓ ਡੋਟਾ ਢੱਡਾ ਤੇਰਾ। ਓਏ ਟ੍ਰੇਨ ਆ ਜੂਗੀ।
ਹਾਂ।
ਇਹ ਵਜਾ, ਇਹ ਇਹ ਜਦੋਂ ਵਜਾਉਂਦੇ ਟ੍ਰੇਨ ਆ ਜਾਂਦੀ ਆ ਉਧਰ।
ਕਿੱਥੇ?
ਇਹ ਨਾਨੀ ਕਹਿੰਦੀ ਸੀ ਹੌਲੀ ਵਜਾਇਓ, ਨਾਨੀ ਨਾਲ ਹੌਲੀ ਵਜਾਇਓ। ਨਾਨੀ ਨਾਲ ਗੱਲ ਕਰਾਉਂ ਅੱਜ ਤੇਰੀ। ਤੂੰ ਕਹ, ਤੂੰ ਕਹ ਨਾਨੀ ਮੈਨੂੰ ਮਿਲ ਗਿਆ ਬਾਜਾ। ਤੂੰ ਕਹਿ, ਤੂੰ ਕਹਿ ਨਾਨੀ, ਕਹਿ, ਕਹਿ ਨਾਨੀ।
ਮੈਨੂੰ ਨਹੀਂ ਲਾਣਾ, ਮੈਨੂੰ ਵਾਲਾ ਲੈਣਾ।
ਓਏ ਇੱਕ ਗੱਲ ਹੀ ਦੇ ਦੇ ਮੰਨਿਆ ਵਧੀਆ। ਤੂੰ ਕਹਿ ਨਾਨੀ, ਤੂੰ ਕਹਿ ਨਾਨੀ ਮੈਨੂੰ ਬਾਜਾ ਮਿਲ ਗਿਆ।
ਨਾਨੀ, ਮੈਨੂੰ ਬਾਜਾ ਮਿਲ ਗਿਆ।
ਤੂੰ ਵੀ ਕਹਿ ਓਏ।
ਮੰਮਾ, ਮੇਰੇ ਅੱਖਾਂ 'ਚ ਪੈ ਗਿਆ।
ਹੂੰ ਕੀ?
ਇਹ ਬਾਜਾ ਜਾ।
ਓਏ ਬਾਜਾ ਜਿਹਾ
ਹਾਂ, ਓਏ ਕਿਉਂ ਨਿਕਲੇਗਾ?
ਓਏ ਟੁੱਟ ਜਾਣਾ ਤਾਂ ਤੋਂ ਖੁੱਲ ਕੇ ਤਾਂ। ਇਹ ਇਹ ਹੈਗਾ ਮਨਰਾਜ ਸਿੰਘ।
ਮੈਨੂੰ ਵੀ ਬਾਜਾ ਮਿਲ ਗਿਆ।
ਹੈਂ?
ਮੈਨੂੰ ਬਾਜਾ ਮਿਲ ਗਿਆ।
ਤੂੰ ਕਹ ਨਾਨੀ ਬਾਜਾ ਮਿਲ ਗਿਆ।
Thank you ਨਾਨਾ।
ਹੈ ਨਾਨੀ, thank you ਨਾਨੀ।
Thank you ਨਾਨੀ।
ਚਲੋ ਜੀ।
Thank you ਨਾਨੀ।
ਹਾਂ ਹਾਂ
ਨਾਨੀ ਜੀ।
ਮੇਰੀ ਹੈਗੀ ਆ ਰੋਂਦੇ ਆ।
ਹੈਂ?
ਮੇਰੀ ਆ।
ਉਹ ਕੋਈ ਨਾ, ਤੂੰ ਲੈ ਲਈ।
ਤਾਈ ਜੀ, ਤੂੰ ਲੈ ਲੈ ਲੈ।
ਲੈ ਹਾਂ ਚੱਕ।
ਮੈਂ ਲੈਣਾ।
ਲੈਣਾ ਨਹੀਂ ਹੁਣ?
ਹਾਂ।
ਚੱਲ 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 ਤਾਂ ਰੋਟੀ ਖਾ ਕੇ ਆਈਏ ਯਾਰ।
ਠੀਕ ਆ ਬਾਜਾ।
ਮਾਮਾ,
ਬਾਜੇ ਰੱਖ ਲਿਓ ਉੱਤੇ, ਟੇਬਲ ਤੇ ਰੱਖ ਲਿਓ।
ਮੈਂ ਤੈਨੂੰ ਕੁਝ ਹੋਰ ਦਿਖਾ ਸਕਦਾ?
ਹੂੰ
ਆ ਦੇ।
ਹੂੰ ਉਹਦਾ ਉਹਦਾ ਟਰੱਕ ਦਾ ਹਾਰਨ ਵਜਾਉਣ ਲੱਗ ਗਿਆ। ਚੱਲ ਬਸ ਬਸ ਬਸ।
ਦਾ ਚੂਨੇ ਪਾਲੋ।
ਉਹ ਪਾਗਲ ਡਾਇਨਾਸੌਰ ਨੇ ਡਰਾਤਾ।
ਉਹ ਮੇਰਾ ਹੈ।
ਮੰਨੇ, ਕੀ ਨਾਂ ਉਹਦਾ? ਖੜ ਜਾ, ਉਹ ਡਾਇਨਾਸੌਰ ਦਾ ਨਾਂ ਕੀ ਹੈ ਮੰਨੇ?
ਇੱਕ ਹੈ ਮਾਮਾ, ਮਾਮਾ ਮੈਂ ਤੈਨੂੰ ਕੁਝ ਹੋਰ ਦਿਖਾਣਾ। ਸੋ ਨੇ ਉਹ ਜਿਹੜਾ ਉਹ ਵੱਡਾ ਡਾਇਨਾਸੌਰ ਨੇ, ਇਹ ਇਹ ਉਹਦੇ ਮੂੰਹ ਦੇ ਵਿੱਚ ਪਾ ਦੋ ਤੇ ਅਹ, ਉਹ ਇਹਦੇ ਸਟਮਕ ਵਾਲੇ ਏਰੀਆ ਵਿੱਚ ਉੱਥੇ ਫਲੈਪ ਆ, ਫਿਰ ਉਹਨੂੰ ਖੋਲ ਕੇ ਆ ਬਾ- ਬਾਹਰ ਆ ਜਾਂਦੇ ਆ।
ਹਾਂ। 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 ਅੱਛਾ।
ਇੱਥੇ
ਇੱਥੇ ਆਂਦੇ ਆ।
ਅੱਛਾ।
ਇੱਥੇ ਉੱਪਰ ਨੂੰ।
ਮਾਮਾ, ਆ ਦੇ, ਆ ਵੀ ਮੂਵ ਕਰਦੇ ਨੇ।
ਹੂੰ। ਹਾਂ।
ਆ ਤਾਂ ਕਰਦੇ ਨੇ। ਹਾਂ।
ਹਾਂ, ਆਇਆ ਮਜ਼ਾ।
ਆਇਆ ਆਇਆ ਮਜ਼ਾ।
ਓਏ।
ਹਾਂ।
ਮੈਨੂੰ ਪਤਾ ਕਿ
ਹੈਂ, ਹੋਰ ਬੱਦਲ ਹੋ ਗਏ, ਬੱਦਲ ਹੋ ਗਏ ਓਏ।
ਹਾਂ।
ਬਾਦਸ਼ਾਹ ਸਾਲੇ, ਰੱਖੋ ਹੁਣ, ਮੇਰੇ ਗਾਲਾਂ ਪਵਾਉਂਗੇ ਤੁਸੀਂ। ਡਾਡੇ ਨੇ ਗਾਲਾਂ ਕੱਢਣੀਆਂ ਨਾਲ ਬੀਬੀ ਨੇ, ਉਹਨੇ ਕਹਿਣਾ ਇਹ ਬੈਂਡ ਬਾਜੇ ਲਿਆ ਕੇ ਦਿੱਤੇ ਇਹਨੂੰ। ਚਲੋ ਚਲੋ, ਥੱਲੇ ਚੱਲੀਏ।
ਬਾ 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 ਬਾ।